ਹਾਂਜੀ, ਕੀ ਹਾਲ ਚਾਲ ਜੀ? ਹੋਰ ਠੀਕ ਠਾਕ ਹੋ ਸਾਰੇ? ਦੁਬਾਰਾ ਤੁਹਾਡੇ ਨਾਲ। ਇੱਕ ਵਾਰ ਨਾ ਇੱਕ ਮੇਰੇ ਵਰਗਾ ਆਪਣੇ ਆਪ ਨੂੰ ਜ਼ਿਆਦਾ ਹੀ ਸਿਆਣਾ ਸਮਝਣ ਵਾਲਾ ਇਨਸਾਨ ਇੱਦਾਂ ਕਿਤੇ ਘੁੰਮਣ ਜਾ ਰਿਹਾ ਹੈ ਅਤੇ ਜਿੱਥੇ ਉਹਨੇ ਘੁੰਮਣ ਜਾਣਾ, ਉੱਥੇ ਰਸਤੇ ਦੇ ਵਿੱਚ ਇੱਕ ਦਰਿਆ ਪੈਂਦਾ, ਦਰਿਆ ਪਾਰ ਕਰਕੇ ਜਾਣਾ ਹੁੰਦਾ। ਅਤੇ ਸੋ ਉਹ ਜਾਂਦਾ, ਉੱਥੇ ਪਹੁੰਚਦਾ, ਉੱਥੇ ਕਿਸ਼ਤੀਆਂ ਲੱਗੀਆਂ ਹੁੰਦੀਆਂ। ਇੱਕ ਚਾਲਕ ਨੂੰ ਬੁਲਾਉਂਦਾ ਕਿ ਚਾਲਕ, ਮੈਂ ਨਾ ਦਰਿਆ ਪਾਰ ਕਰਨਾ ਹੈ, ਮੈਨੂੰ ਦਰਿਆ ਪਾਰ ਕਰਾ ਦੇ। ਚਾਲਕ ਕਹਿੰਦਾ, ਠੀਕ ਆ ਸਾਹਿਬ, ਬੈਠੋ, ਮੈਂ ਕਰਾ ਦਿੰਦਾ ਪਾਰ। ਕਿਸ਼ਤੀ 'ਤੇ ਬਹਿ ਜਾਂਦੇ ਆ, ਥੋੜ੍ਹਾ ਜਿਹਾ ਅੱਗੇ ਨੂੰ ਜਾਂਦੇ ਆ ਅਤੇ ਉਹ ਬਿਮਾਰੀ Gyaan ਵਾਲੀ, ਜਦੋਂ ਜ਼ਿਆਦਾ ਹੋਵੇ Gyaan ਤਾਂ ਫਿਰ ਉਹ ਬਿਨਾਂ ਮਤਲਬ ਤੋਂ ਦੂਜਿਆਂ ਨੂੰ ਦੇਈ ਜਾਣਾ Gyaan, ਜਿਹਨੂੰ ਲੋੜ ਵੀ ਹੈ ਨਹੀਂ, ਠੀਕ ਹੈ ਨਾ। ਸੋ ਉਹ ਚਾਲਕ ਨੂੰ ਪੁੱਛਦਾ, ਚਾਲਕ, ਤੈਨੂੰ ਗੱਡੀ ਚਲਾਉਣੀ ਆਉਂਦੀ ਹੈ? ਗੱਡੀ ਚਲਾ ਲੈਂਦਾ ਤੂੰ? ਚਾਲਕ ਕਹਿੰਦਾ, ਨਹੀਂ ਸਾਹਿਬ ਜੀ, ਸਾਡੀ ਜ਼ਿੰਦਗੀ ਇੱਥੋਂ ਆਹ ਕਿਨਾਰੇ ਤੋਂ ਉਹ ਕਿਨਾਰਾ, ਉਹ ਕਿਨਾਰੇ ਤੋਂ ਆਹ ਕਿਨਾਰਾ, ਬਸ ਆਹ ਹੀ ਆ ਸਾਡੀ ਜ਼ਿੰਦਗੀ। ਕਹਿੰਦੇ, ਓ ਹੋ ਹੋ, ਇਹ ਤਾਂ ਯਾਰ ਤੇਰੀ 25% ਲਾਈਫ ਇੱਦਾਂ ਹੀ ਆ। ਚਲੋ ਠੀਕ ਆ। ਥੋੜ੍ਹਾ ਜਿਹਾ ਹੋਰ ਅੱਗੇ ਜਾਂਦੇ ਆ ਅਤੇ ਫਿਰ ਬਿਨਾਂ ਮਤਲਬ ਤੋਂ ਸਲਾਹਾਂ ਵਾਲੀ ਜਿਹੜੀ ਗੱਲ, ਉਹ ਫਿਰ ਉਹ ਚਾਲਕ ਨੂੰ ਪੁੱਛਦਾ ਕਿ ਚਾਲਕ, ਤੈਨੂੰ ਫੇਸਬੁੱਕ ਚਲਾਉਣੀ ਆਉਂਦੀ ਆ? ਕਹਿੰਦਾ, ਨਹੀਂ ਸਾਹਿਬ ਜੀ, ਇੰਨਾ ਟਾਈਮ ਕਿੱਥੇ, ਕਸਟਮਰ ਦੇਖਣੇ, ਜੇ ਕਰਨਾ, ਵੋ ਕਰਨਾ, ਸਾਨੂੰ ਫੇਸਬੁੱਕ ਦਾ ਕੀ ਆ। ਕਹਿੰਦੇ, ਓ ਹੋ ਹੋ, ਯਾਰ ਤੇਰੀ ਤਾਂ ਫਿਰ 50% ਤੂੰ ਇੱਦਾਂ ਹੀ ਕੱਢ ਲਈ ਤਾਂ ਕੰਮ ਫਿਰ ਚਲੋ ਠੀਕ ਹੈ। ਥੋੜ੍ਹਾ ਜਿਹਾ ਹੋਰ ਅੱਗੇ ਜਾਂਦੇ, ਫਿਰ ਉਹਦੇ ਦਿਮਾਗ ਦੇ ਵਿੱਚ, ਅੱਛਾ, ਕਹਿੰਦਾ, ਚੱਲ ਇੱਕ ਗੱਲ ਦੱਸ, ਤੈਨੂੰ ਅੰਗਰੇਜ਼ੀ ਆਉਂਦੀ ਆ? ਸਪੋਜ਼ ਹੁਣ ਮੈਂ ਤੇਰੇ ਨਾਲ ਕੋਈ ਅੰਗਰੇਜ਼ੀ 'ਚ ਗੱਲ ਕਰਾਂ ਤਾਂ ਤੂੰ ਉਹਨੂੰ ਸਮਝ ਸਕਦਾ, ਆਉਂਦੀ ਤੈਨੂੰ ਅੰਗਰੇਜ਼ੀ? ਕਹਿੰਦਾ, ਨਹੀਂ ਸਾਹਿਬ ਜੀ, ਅਸੀਂ ਕਿੱਥੇ ਪੜ੍ਹੇ ਲਿਖੇ ਹਾਂ, ਸਾਡਾ ਤਾਂ ਆਹੀ ਆ ਬਸ ਸਾਰਾ ਕੁਝ ਜੋ ਹੈਗਾ ਆ। ਕਹਿੰਦੇ, ਓ ਹੋ ਹੋ, ਯਾਰ ਤੂੰ ਤਾਂ ਫਿਰ 75% ਬਸ ਇੱਦਾਂ ਹੀ ਔਖਾ। ਥੋੜ੍ਹਾ ਜਿਹਾ ਅੱਗੇ ਦਰਿਆ ਦੇ ਗੱਭੇ ਜੇ ਪਹੁੰਚਦੇ ਆ ਤਾਂ ਹੁੰਦਾ ਕੀ ਆ ਕਿ ਕਿਸ਼ਤੀ ਦੇ ਵਿੱਚ ਸੁਰਾਗ ਹੋ ਜਾਂਦਾ ਅਤੇ ਉਹ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਅਤੇ ਚਾਲਕ ਸਾਹਿਬ ਨੂੰ ਪੁੱਛਦਾ ਕਿ ਸਾਹਿਬ, ਤੁਹਾਨੂੰ ਤੈਰਨਾ ਆਉਂਦਾ? ਸਾਹਿਬ ਕਹਿੰਦਾ, ਨਹੀਂ। ਚਾਲਕ ਕਹਿੰਦਾ, ਸਾਹਿਬ ਜੀ, ਤੁਹਾਡੀ ਤਾਂ ਫਿਰ 100% ਹੀ ਹੈ ਨਹੀਂ, ਹੁਣ ਕਿੱਦਾਂ ਕਰੋਗੇ? ਸੋ ਇੰਨੀ ਕੁ ਗੱਲ ਦੇ ਵਿੱਚ ਮੋਰਲ ਇਸ ਚੀਜ਼ ਦਾ ਇਹ ਹੈ ਕਿ ਆਪਣੀ ਗਿਆਨਬਾਜ਼ੀ ਦੇ ਚੱਕਰ ਵਿੱਚ ਆਪਾਂ ਕਿਸੇ ਨੂੰ ਘੱਟ ਨਾ ਸਮਝੀਏ। ਹੋ ਸਕਦਾ ਜੋ ਅਗਲੇ ਦੇ ਕੋਲ Gyaan ਹੈਗਾ ਆ, ਉਹ ਸਾਡੇ ਕੋਲ ਨਾ ਹੋਵੇ।
ਠੀਕ ਹੈ ਨਾ? ਇਸ ਕਰਕੇ ਕਿਸੇ ਨੂੰ ਕਮਜ਼ੋਰ ਨਾ ਸਮਝਿਆ ਜਾਵੇ ਔਰ ਜੋ ਅਸੀਂ Gyaan ਹੈ ਸਾਡਾ, ਸਾਡੇ ਕੋਲ ਕੋਈ ਮੰਗਦਾ ਹੈ ਤਾਂ ਦਿੱਤਾ ਜਾਵੇ, ਅਦਰਵਾਈਜ਼ ਠੀਕ ਹੈ। ਸੋ ਸੁਨੇਹਾ ਚੰਗਾ ਲੱਗਾ ਹੋਵੇ ਤਾਂ ਸਾਂਝਾ ਜ਼ਰੂਰ ਕਰਿਓ। ਧੰਨਵਾਦ ਜੀ।